ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅਨਾਨਾਸ ਬਾਰੇ, ਅਨਾਨਾਸ ਦੇ ਗੁਣਾਂ ਬਾਰੇ, ਕਿ ਅਗਰ ਤੁਸੀਂ PINEAPPLE ਰੋਜ਼ਾਨਾ ਖਾਂਦੇ ਹੋ ਤਾਂ ਤੁਹਾਡੀ ਸਿਹਤ ਦੇ ਵਿੱਚ ਕੀ ਕੀ ਸੁਧਾਰ ਹੋ ਸਕਦੇ ਨੇ, ਕਿਹੜਾ ਨੁਕਸਾਨ ਕਰ ਸਕਦਾ ਉਹ ਤੁਹਾਨੂੰ। ਇਹਨੂੰ ਅਸੀਂ ਦੋ ਹਿੱਸਿਆਂ ਦੇ ਵਿੱਚ ਕੋਸ਼ਿਸ਼ ਕਰਾਂਗੇ। ਅੱਜ ਇਹਦੇ ਸਿਹਤ ਦੇ ਲਾਭ ਅਤੇ ਕੱਲ੍ਹ ਨੂੰ ਅਸੀਂ ਇਹਦੇ ਪੌਸ਼ਟਿਕ ਤੱਤ ਕਿੰਨੀ ਮਾਤਰਾ ਦੇ ਵਿੱਚ, ਕਿੰਨਾਂ ਨੂੰ ਨਹੀਂ ਲੈਣਾ ਚਾਹੀਦਾ ਅਤੇ ਕਿਹੜੇ ਕਿਹੜੇ ਇਹਦੇ ਪੋਸੀਬਲ ਸਾਈਡ ਇਫੈਕਟ ਨੇ, ਉਹਨਾਂ ਬਾਰੇ ਗੱਲ ਕੱਲ੍ਹ ਨੂੰ ਕਰਾਂਗੇ। ਹੁਣ ਅਨਾਨਾਸ ਕਮੋਸਸ ਇੱਕ ਗਰਮ ਖੰਡੀ ਏਰੀਏ ਦਾ ਫਲ ਹੈ ਜਿਹੜਾ ਬਰੋਮੇਲੇਨ, ਹੁਣ ਬਰੋਮੇਲੇਨਸ ਦੇ ਨਾਲ ਭਰਪੂਰ ਹੁੰਦਾ। ਇਹ ਇੱਕ ਐਂਜ਼ਾਈਮ ਹੈ। ਇਸ ਦੇ ਜਿਹੜੇ ਸੰਭਾਵੀ ਸਿਹਤ ਲਾਭ, ਉਹਨਾਂ ਦਾ ਆਪਾਂ ਜੋ ਮਾਹਰਾਂ ਨੇ ਖੋਜਾਂ ਕੀਤੀਆਂ ਨੇ, ਉਹਨਾਂ ਦੇ ਆਧਾਰ 'ਤੇ ਆਪਾਂ ਇਹਦੀ ਗੱਲ ਕਰਾਂਗੇ। ਕੋਈ ਸਾਡੀ ਮਤਲਬ ਜਿਵੇਂ ਐਂਟੀ ਇਨਫਲਾਮੇਟਰੀ ਵੀ ਹੁੰਦਾ, ਸੋਜਾਂ ਨੂੰ ਘੱਟ ਕਰਨ ਵਾਸਤੇ ਤਾਂ ਜਾਂ ਸਿਹਤਮੰਦ ਪਾਚਨ ਸਾਡੀ ਜਿਹੜੀ ਕਿਰਿਆ ਉਹਨੂੰ ਬਿਹਤਰ ਕਰਨ ਵਾਸਤੇ ਇਹਦੇ ਵਿੱਚ ਸਮਰੱਥਾ ਹੁੰਦੀ ਹੈ, ਇਹਦੇ ਵਿੱਚ ਉਹ ਗੁਣ ਹੁੰਦੇ ਨੇ। ਹੁਣ ਇਹ ਤੁਹਾਡੀ, ਸਾਡੀ ਜਾਂ ਜਿਹੜੇ ਯੂਜ਼ ਕਰਦੇ ਨੇ ਉਹਨਾਂ ਦੀ ਸਿਹਤ ਨੂੰ ਕਿਵੇਂ ਸੁਧਾਰ ਸਕਦਾ, ਪਾਚਨ ਕਿਰਿਆ ਜਿਹੜੀ ਹੈ ਉਹਨੂੰ ਬਿਹਤਰ ਕਿਵੇਂ ਬਣਾ ਸਕਦਾ? ਇਹ ਮੰਨਿਆ ਜਾਂਦਾ ਕਿ ਅਨਾਨਾਸ ਦਾ ਪਾਚਨ ਕਿਰਿਆ 'ਤੇ ਸਕਾਰਾਤਮਕ, ਯਾਨੀ ਕਿ ਬਹੁਤ ਵਧੀਆ ਪ੍ਰਭਾਵ ਪੈਂਦਾ, ਕਿਉਂਕਿ ਇਸ ਵਿੱਚ ਪਾਏ ਜਾਣ ਵਾਲੇ ਫਾਈਬਰ ਅਤੇ ਪਾਚਕ ਐਂਜ਼ਾਈਮਾਂ ਦੇ ਕਾਰਨ, ਕਿਉਂਕਿ ਇਹਦੇ ਵਿੱਚ ਉਹ ਐਂਜ਼ਾਈਮ, ਉਹ ਪਾਚਕ ਗੁਣ ਨੇ ਜਿਹੜੇ ਡਾਈਜੈਸ਼ਨ ਨੂੰ ਕਰਦੇ ਨੇ। ਹੁਣ ਜਿਹੜੇ ਮਤਲਬ ਖੋਜਾਂ ਕੀਤੀਆਂ ਗਈਆਂ ਨੇ, ਪ੍ਰਯੋਗਸ਼ਾਲਾ ਦੇ ਵਿੱਚ ਅਧਿਐਨ ਕੀਤੇ ਗਏ ਨੇ, ਉਹ ਜਿਹੜੀ ਇਹਦੀਆਂ ਤਣੀਆਂ ਛਿਲਕਿਆਂ ਤੋਂ ਅਨਾਨਾਸ ਦੇ ਜੂਸ ਨੇ ਇੱਕ ਜਿਹੜੀ ਆ ਸਿਮੂਲੇਟਡ ਮਨੁੱਖੀ ਜਿਹੜੀ ਗੈਸਟਰੋ ਇੰਟੈਸਟਾਈਨਲ ਟਰੈਕਟ ਦੇ ਵਿੱਚ ਜਿਹੜੇ ਪ੍ਰੀਬਾਇਓਟਿਕਸ ਫੰਕਸ਼ਨ ਨੂੰ ਵਧਾਇਆ, ਕਿਉਂਕਿ ਪ੍ਰੀਬਾਇਓਟਿਕਸ ਦੇ ਕੰਮ ਵਿੱਚ ਮਦਦ ਕਰਕੇ ਅਨਾਨਾਸ ਦੇ ਜੂਸ ਨੇ ਗੈਸਟਰੋ ਇੰਟੈਸਟਾਈਨਲ ਜਿਹੜਾ ਸਾਡੇ ਟਰੈਕਟ ਆ ਉਹਦੇ ਵਿੱਚ ਚੰਗੇ ਬੈਕਟੀਰੀਆ ਦੇ ਨਾਲ ਨੂੰ ਜਦੋਂ ਜੋੜਿਆ ਤਾਂ ਪਾਚਨ ਕਿਰਿਆ ਜਾਂ ਅੰਤੜੀਆਂ ਦੀ ਸਿਹਤ ਬਿਹਤਰ ਬਣੀ ਗਈ ਉਹਨਾਂ ਦੀ। ਇਹ ਅਲੱਗ-ਅਲੱਗ ਤਰ੍ਹਾਂ ਦੇ ਚੂਹਿਆਂ ਦੇ ਉੱਪਰ ਵੀ ਖੋਜਾਂ ਕੀਤੀਆਂ ਗਈਆਂ, ਕਿਉਂਕਿ ਜਿਹੜੇ ਅੰਤੜੀਆਂ ਦੇ ਮਾਈਕਰੋਬਾਇਮਸ 'ਤੇ ਅਨਾਨਾਸ ਦਾ ਪ੍ਰਭਾਵ ਸੰ ਜਿਹੜਾ ਜਿਹੜਾ ਸੀ ਉਹ ਬਹੁਤ ਵਧੀਆ ਪਿਆ, ਸੰਤੁਲਨ ਉਹਦਾ ਬਣਿਆ ਰਿਹਾ ਚੰਗੇ ਬੈਕਟੀਰੀਆ ਦਾ। ਇਸ ਕਰਕੇ ਉਹ ਕਿਉਂਕਿ ਪਾਚਕ ਐਂਜ਼ਾਈਮ ਇਹਦੇ ਵਿੱਚ ਜ਼ਿੰਮੇਵਾਰ ਹੁੰਦੇ ਨੇ ਜਿਹੜੇ ਵਧੀਆ ਡਾਈਜੈਸ਼ਨ ਵਾਸਤੇ ਕੰਮ ਕਰਦੇ ਨੇ। ਹੁਣ ਇਹ ਦਰਦ ਤੋਂ ਰਾਹਤ ਪਾਉਣ ਵਿੱਚ ਮਦਦ ਕਰ ਸਕਦਾ, ਖੋਜਾਂ ਦੱਸਦੀਆਂ ਨੇ ਕਿ ਕਿਉਂਕਿ ਇਹਦੇ ਵਿੱਚ ਜਿਹੜੇ ਬਰੋਮੇਲੇਨਸ ਨੂੰ ਦਰਦ ਲਈ ਵੱਖ-ਵੱਖ ਰੂਪਾਂ ਵਿੱਚ ਏਕੀਕ੍ਰਿਤ ਦਵਾਈਆਂ ਬਣਾ ਲਈਆਂ ਗਈਆਂ ਨੇ। ਇਹਦੇ ਵਿੱਚੋਂ ਇਸ ਗੱਲ ਦੇ ਸਬੂਤ ਹਨ ਕਿ ਇਹ ਸੋਜਾਂ ਨੂੰ ਘਟਾਉਣ ਵਾਲੀ ਜਾਂ ਜਿਹੜੀ ਸੱਟ ਵਾਲੀ ਥਾਂ 'ਤੇ ਖੂਨ ਦਾ ਜਿਹੜਾ ਸਰਕਲ ਹੈ ਉਹਨੂੰ ਵਧਾਉਂਦਾ ਅਤੇ ਜਿਸ ਨਾਲ ਦਰਦ ਤੋਂ ਰਾਹਤ ਮਿਲਦੀ ਹੈ।
ਕਿਉਂ ਇਹਦੇ ਵਿੱਚ ਬ੍ਰੈਡੀਕਨਿਨ 'ਤੇ ਕੰਮ ਕਰਨ ਬਾਰੇ ਸੋਚਿਆ ਜਿਨ੍ਹਾਂ ਨੇ ਇਹ ਕੀਤਾ ਕਿ ਇਹ ਇੱਕ ਕਹਿ ਸਕਦੇ ਹਾਂ ਕਿ ਦਰਦ ਨਿਵਾਰਕ ਵੀ ਹੋਗਾ। ਉਹ ਕਈ ਹੋਰ ਵੀ ਖੋਜਾਂ ਇਹਦੇ ਵਿੱਚ ਜਿਹੜੀ ਆਸਟੀਓ ਆਰਥਰਾਈਟਿਸ ਵਰਗੀਆਂ ਜਿਹੜੀਆਂ ਅਸੀਂ ਦਰਦ ਹੈ ਜਿਹੜੀ, ਉਹਦੇ ਵਿੱਚ ਵੀ ਇਹਨੇ ਥੋੜ੍ਹਾ ਰਿਲੀਫ ਦਿੱਤੀ। ਨਿਊਰੋਪੈਥੀ ਜਿਹੜੀ ਨਸਾਂ ਦੇ ਦਰਦ ਨੇ ਜਾਂ ਕੋਈ ਸਪੋਰਟਸ ਇੰਜਰੀ ਨੇ, ਜਿਹੜੀ ਖੇਡਾਂ ਦੇ ਦੌਰਾਨ ਜਿਹੜੀ ਕੋਈ ਚੋਟ ਲੱਗਦੀ ਹੈ, ਉਹ ਉਹਦੇ ਵਿੱਚ ਵੀ ਕਾਫੀ ਇਹ ਰਾਹਤ ਦਿੰਦਾ, ਜੋ ਖੋਜਾਂ ਨੇ ਦੱਸਿਆ। ਕਿਉਂਕਿ ਸਰਜਰੀ ਦੇ ਕਾਰਨ ਜਿਹੜੀ ਹੋਣ ਵਾਲੀਆਂ ਦਰਦਾਂ ਨੇ, ਉਹਦੇ ਵਾਸਤੇ ਵੀ ਜਿਹੜੇ ਬਰੋਮੇਲੇਨਸ ਜਿਹੜਾ ਸੀ ਉਹ ਵਧੀਆ ਮਦਦਗਾਰ ਮੰਨਿਆ ਗਿਆ। ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਇਸ ਖੇਤਰ ਦੇ ਵਿੱਚ ਹੋਰ ਵੱਡੇ ਪੱਧਰ 'ਤੇ ਅਧਿਐਨ ਦੀ ਭਾਵੇਂ ਲੋੜ ਵੀ ਹੁੰਦੀ ਹੈ, ਪਰ ਜੋ ਹੁਣ ਤੱਕ ਦੇ ਨਤੀਜੇ ਨੇ ਉਹ ਇਹ ਦੱਸਦੇ ਨੇ। ਹੁਣ ਇਹ ਜਿਗਰ ਦੀ ਚਰਬੀ ਦਾ ਖਤਰਾ ਵੀ ਘਟਾ ਸਕਦਾ, ਜੋ ਖੋਜਾਂ ਕਹਿ ਰਹੀਆਂ ਨੇ। ਜਿਵੇਂ ਹਾਈ ਕੋਲੈਸਟਰੋਲ ਹੈ, ਜਦੋਂ ਜਦੋਂ ਵੱਧ ਜਾਂਦਾ, ਹਾਈਪਰ ਕੋਲੈਸਟਰੋਲੀਮੀਆ ਜਾਂ ਫੈਟੀ ਲਿਵਰ ਦੀ ਬਿਮਾਰੀ ਲਈ ਜਿਹੜਾ ਜੋਖਮ ਬਣਦਾ, ਅਤੇ ਉਹ ਅਨਾਨਾਸ ਇਸ ਜੋਖਮ ਨੂੰ ਘਟਾ ਸਕਦਾ, ਕਿਉਂਕਿ ਇਹ ਵੀ ਜਿਹੜੀਆਂ ਖੋਜਾਂ ਕੀਤੀਆਂ ਗਈਆਂ ਨੇ ਕਿ ਇਹਦੇ ਵਿੱਚ ਵੀ ਐਂਟੀਆਕਸੀਡੈਂਟ ਅਨਾਨਾਸ ਦੇ ਵਿੱਚ ਗੁਣ ਹੁੰਦੇ ਅਤੇ ਕੋਲੈਸਟਰੋਲ ਘਟਾਉਣ ਵਾਲੇ ਗੁਣ ਵੀ ਇਹਦੇ ਵਿੱਚ ਪਾਏ ਜਾਂਦੇ ਆ। ਕਿਉਂ ਚਾਹੇ ਚੂਹਿਆਂ ਦੇ ਉੱਪਰ ਖੋਜਾਂ ਕੀਤੀਆਂ ਗਈਆਂ ਨੇ ਜਾਂ ਹੋਰ ਜਾਨਵਰਾਂ ਦੇ ਉੱਪਰ ਪ੍ਰਯੋਗਸ਼ਾਲਾ ਦੇ ਵਿੱਚ ਅਧਿਐਨ ਜਿਹੜੇ ਕੀਤੇ ਗਏ। ਹੁਣ ਇਹ ਸਰਕੂਲੇਸ਼ਨ ਅਤੇ ਖੂਨ ਦੇ ਪ੍ਰਵਾਹ ਨੂੰ ਵੀ ਸੁਧਾਰ ਸਕਦਾ, ਬਲੱਡ ਸਰਕੂਲੇਸ਼ਨ ਜਿਹੜਾ ਵਾ, ਕਿਉਂਕਿ ਸਾਡੀਆਂ ਖੂਨ ਦੀਆਂ ਨਾੜੀਆਂ ਨੇ ਜਿਹੜੀਆਂ ਧਮਨੀਆਂ ਜਾਂ ਹੋਰ ਛੋਟੀਆਂ ਛੋਟੀਆਂ ਅੱਗੇ ਉਹਨਾਂ ਦੇ ਪਾਰਟ ਨੇ, ਇਹ ਸਾਡੇ ਸਰੀਰ ਦਾ ਜਿਹੜੀ ਨਾੜੀ ਪ੍ਰਣਾਲੀ ਦਾ ਸਿਸਟਮ ਆ, ਉਹ ਨਾੜੀਆਂ ਦੀ ਸਿਹਤ ਅਤੇ ਸਰਕੂਲੇਸ਼ਨ ਅਤੇ ਖੂਨ ਦੇ ਪ੍ਰਵਾਹ ਲਈ ਬੜੀਆਂ ਜ਼ਰੂਰੀ, ਉਹਨਾਂ ਨੂੰ ਹੀ ਵਿੱਚ ਵੀ ਸੁਧਾਰ ਕਰਦਾ। ਅਨਾਨਾਸ ਖੂਨ ਦੀਆਂ ਨਾੜੀਆਂ ਦੇ ਵਿੱਚ ਕੋਲੈਸਟਰੋਲ ਅਤੇ ਜਿਹੜੇ ਲਿਪਿਡਸ ਦੇ ਜਮ੍ਹਾਂ ਹੋਣ ਦਾ ਜਿਹੜਾ ਖਤਰਾ ਉਹਨੂੰ ਘਟਾ ਕੇ ਅਤੇ ਨਾੜੀਆਂ ਨੂੰ ਬਿਹਤਰ ਬਣਾਉਂਦਾ ਅਤੇ ਖੂਨ ਦਾ ਸਰਕਲ ਵਧੀਆ ਚੱਲਦਾ ਉਹਦੇ ਨਾਲ। ਕਿਉਂ ਇਹ ਖੋਜਾਂ ਵੀ ਜਿਹੜੀਆਂ ਕੀਤੀਆਂ ਗਈਆਂ ਨੇ ਕੋਈ ਅੱਠ ਕੁ ਹਫ਼ਤਿਆਂ ਵਾਸਤੇ, ਜਿਨ੍ਹਾਂ ਦੇ ਨਾਲ ਇਹ ਪਤਾ ਲੱਗਾ ਕਿ ਇਹ ਕਾਫੀ ਹੱਦ ਤੱਕ ਕੋਲੈਸਟਰੋਲ ਨੂੰ ਘੱਟ ਕਰਕੇ ਸਾਡਾ ਨਾੜੀ ਪ੍ਰਬੰਧਨ ਦੇ ਵਿੱਚ ਜਿਹੜਾ ਖੂਨ ਦਾ ਸਰਕਲ ਆ ਉਹਨੂੰ ਵਧੀਆ ਤਰੀਕੇ ਦੇ ਨਾਲ ਠੀਕ ਰੱਖਦਾ। ਚਾਹੇ ਜਾਨਵਰਾਂ ਦੇ ਉੱਪਰ ਹੀ ਖੋਜਾਂ ਕੀਤੀਆਂ ਗਈਆਂ ਨੇ, ਇਹ ਮੰਨਿਆ ਜਾਂਦਾ। ਹਾਲਾਂਕਿ ਮਨੁੱਖਾਂ ਦੀ ਨਾੜੀ ਸਿਹਤ 'ਤੇ ਅਨਾਨਾਸ ਦੇ ਪ੍ਰਭਾਵਾਂ ਬਾਰੇ ਲਗਭਗ ਕੋਈ ਖੋਜ ਨਹੀਂ ਹੋਈ, ਇਹ ਚੂਹਿਆਂ ਦੇ ਉੱਪਰ ਜਿਹੜੀਆਂ ਖੋਜਾਂ ਕੀਤੀਆਂ ਗਈਆਂ ਨੇ, ਇਸ ਕਰਕੇ ਇਹ ਨਤੀਜੇ ਜਿਹੜੇ ਨੇ। ਹੁਣ ਤੁਹਾਡੀਆਂ ਸੋਜਾਂ ਨੂੰ ਵੀ ਇਹ ਘੱਟ ਕਰ ਸਕਦਾ।
ਹੁਣ ਜਿਨ੍ਹਾਂ ਜਾਨਵਰਾਂ ਦੇ ਉੱਪਰ ਪ੍ਰਯੋਗਸ਼ਾਲਾ ਦੇ ਵਿੱਚ ਖੋਜਾਂ ਕੀਤੀਆਂ ਗਈਆਂ ਨੇ, ਉਹਨਾਂ ਅਨੁਸਾਰ ਵੱਖ-ਵੱਖ ਟੈਸਟ ਟਿਊਬ ਅਧਿਐਨ ਜਿਹੜੇ ਨੇ, ਉਹਨਾਂ ਵਿੱਚ ਜਿਹੜੇ ਬਰੋਮੇਲੇਨਸ ਆ, ਬਰੋਮੇਲੇਨਸ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਅਨਾਨਾਸ ਦੇ ਵਿੱਚ ਇੱਕ ਬਾਇਓ ਐਕਟਿਵ ਪਦਾਰਥ ਆ ਜੋ ਸੋਜਾਂ ਨੂੰ ਰੋਕਣ ਅਤੇ ਖਾਸ ਕਰ ਘੱਟ ਕਰਨ ਦੇ ਵਿੱਚ ਵੀ ਮਦਦਗਾਰ ਮੰਨਿਆ ਗਿਆ, ਕਿ ਅਨਾਨਾਸ ਦੀ ਖਪਤ ਨੂੰ ਸੋਜਸ਼ ਦੀ ਕਮੀ ਨਾਲ ਵੀ ਜੋੜਿਆ ਗਿਆ, ਕਿ ਤੁਸੀਂ ਅਨਾਨਾਸ ਯੂ ਕਰਦੇ ਹੋ ਤਾਂ ਇਹਦੇ ਨਾਲ ਤੁਹਾਡੀਆਂ ਸੋਜਾਂ ਵੀ ਘੱਟ ਸਕਦੀਆਂ ਨੇ। ਹੁਣ ਇਹਦੇ ਪੋਸ਼ਣ ਦੀ ਅਗਰ ਆਪਾਂ ਗੱਲ ਕਰੀਏ ਤਾਂ ਥੋੜ੍ਹੀ ਜਿਹੀ ਆਪਾਂ ਗੱਲ ਪੋਸ਼ਣ ਦੀ ਵੀ ਕਰ ਲਈਏ ਇਹਦੇ। ਹੁਣ ਅਨਾਨਾਸ ਨੂੰ ਕਈ ਤਰੀਕਿਆਂ ਨਾਲ ਇੱਕ ਬੈਲੈਂਸ ਸਾਡੀ ਡਾਈਟ ਹੈ ਜਿਹੜੀ ਸੰਤੁਲਿਤ ਖੁਰਾਕ ਦੇ ਹਿੱਸੇ ਵਜੋਂ ਖਾਧਾ ਅਤੇ ਆਨੰਦ ਜਿਹੜਾ ਇਹਦਾ ਮਾਣਿਆ ਜਾ ਸਕਦਾ। ਇਹਨੂੰ ਕੱਚਾ ਗਰਿੱਲ ਕਰਕੇ ਅਸੀਂ ਲੈ ਸਕਦੇ ਹਾਂ, ਸਮੂਦੀ ਬਣਾ ਸਕਦੇ ਹਾਂ, ਪੌਪਸੀਕਲ, ਬੇਕਡ ਸਮਾਨ ਜਾਂ ਦੇ ਵਿੱਚ ਜਾਂ ਪੀਣ ਵਾਲੇ ਪਦਾਰਥਾਂ ਦੇ ਵਿੱਚ ਵੀ ਇਹਨੂੰ ਐਡ ਕਰਕੇ ਖਾਧਾ ਜਾ ਸਕਦਾ। ਅਨਾਨਾਸ ਇੱਕ ਮੈਕਰੋ ਨਿਊਟਰੀਐਂਟ ਹੈ ਅਤੇ ਮਾਈਕਰੋ ਨਿਊਟਰੀਐਂਟਸ ਹੈ, ਵਿਟਾਮਿਨ, ਖਣਿਜ, ਮਿਨਰਲਸ ਜਿਹੜੇ ਨੇ, ਇਹ ਫਾਈਬਰ ਦਾ ਸਰੋਤ ਹੈ। ਇਸ ਦੇ ਵਿੱਚ ਬਾਇਓ ਐਕਟਿਵ ਮਿਸ਼ਰਣ ਵੀ ਹੁੰਦੇ ਆ, ਜਿਵੇਂ ਬਰੋਮੇਲੀਅਨਸ ਆ। ਹੁਣ ਅਗਰ ਤੁਸੀਂ ਅਨਾਨਾਸ ਨੂੰ ਅਸੀਂ ਇੱਕ ਸੌ ਗ੍ਰਾਮ ਵੀ ਲੈ ਕੇ ਚੱਲੀਏ ਜਾਂ ਅੱਧਾ ਕੱਪ ਐਵਰੇਜ ਲੈ ਕੇ ਚੱਲੋ, ਤਾਂ ਇਹਦੇ ਵਿੱਚੋਂ ਕਲੋਰੀਜ਼ ਕਿੰਨੀਆਂ ਹੁੰਦੀਆਂ ਨੇ? ਪੰਜਾਹ, ਕਾਰਬੋਹਾਈਡਰੇਟਸ ਤੇਰਾਂ ਗ੍ਰਾਮ, ਪ੍ਰੋਟੀਨ ਜ਼ੀਰੋ ਪੁਆਇੰਟ ਚੁਰੰਜਾ, ਫਿਫਟੀ ਫੋਰ ਗ੍ਰਾਮ, ਅਤੇ ਕੁੱਲ ਇਹਦੇ ਵਿੱਚ ਜਿਹੜੀ ਫੈਟ ਆ ਯਾਨੀ ਕਿ ਉਹ ਬਹੁਤ ਘੱਟ ਹੁੰਦੀ, ਜ਼ੀਰੋ ਪੁਆਇੰਟ ਟਵੈਲਵ ਗ੍ਰਾਮ, ਅਤੇ ਖੰਡ ਇਹਦੇ ਵਿੱਚ ਮਿਲ ਜਾਂਦੀ ਕੁਦਰਤੀ ਸ਼ੱਕਰ ਜਿਹੜੀ ਹੈ ਲਗਭਗ ਦਸ ਗ੍ਰਾਮ, ਫਾਈਬਰ ਡੇਢ ਗ੍ਰਾਮ ਦੇ ਕਰੀਬ, ਕੈਲਸ਼ੀਅਮ ਤੇਰਾਂ ਮਿਲੀਗ੍ਰਾਮ, ਕੈਲਸ਼ੀਅਮ ਅੱਛਾ ਮਿਲ ਜਾਂਦਾ ਇਹਦੇ 'ਚੋਂ, ਆਇਰਨ ਜ਼ੀਰੋ ਪੁਆਇੰਟ ਤੀਹ ਮਿਲੀਗ੍ਰਾਮ, ਵਿਟਾਮਿਨ ਸੀ ਲਗਭਗ ਸੰਤਾਲੀ ਤੋਂ ਅਠਤਾਲੀ ਮਿਲੀਗ੍ਰਾਮ ਅਤੇ vitamin A fifty eight international unit, potassium ਵੀ ਇਹਦੇ ਵਿੱਚ ਲਗਭਗ ਸੌ ਇੱਕ ਸੌ ਦਸ ਮਿਲੀਗ੍ਰਾਮ ਦੇ ਕਰੀਬ ਮਿਲ ਜਾਂਦਾ ਅਤੇ ਮੈਗਨੀਜ਼ ਵੀ ਇਹਦੇ ਵਿੱਚੋਂ ਲਗਭਗ ਜ਼ੀਰੋ ਪੁਆਇੰਟ ਥ੍ਰੀ ਨਾਈਨ ਥ੍ਰੀ ਮਿਲੀਗ੍ਰਾਮ ਮਿਲ ਜਾਂਦਾ ਇਹਦੇ ਵਿੱਚੋਂ ਸਾਨੂੰ, ਅਤੇ ਮੈਗਨੀਸ਼ੀਅਮ ਬਾਰਾਂ ਮਿਲੀਗ੍ਰਾਮ, ਫੋਲੇਟਸ ਵਧੀਆ ਮਿਲ ਜਾਂਦਾ ਇਹਦੇ 'ਚੋਂ ਅਠਾਰਾਂ ਮਾਈਕਰੋਗ੍ਰਾਮ ਐਮ ਸੀ ਜੀ, ਕੋਲੀਨ ਕੋਲੀਨ ਬਹੁਤ ਵਧੀਆ ਇਹਦੇ ਵਿੱਚੋਂ ਮਿਲ ਜਾਂਦੀ ਹੈ ਲਗਭਗ ਸਾਢੇ ਪੰਜ ਛੇ ਮਿਲੀਗ੍ਰਾਮ। ਹੁਣ ਥੋੜ੍ਹਾ ਇਹਦੇ ਸਾਈਡ ਇਫੈਕਟ ਦੀ ਵੀ ਆਪਾਂ ਗੱਲ ਕਰੀਏ। ਅਨਾਨਾਸ ਨੂੰ ਆਮ ਤੌਰ 'ਤੇ ਭਾਵੇਂ ਸੁਰੱਖਿਅਤ ਮੰਨਿਆ ਜਾਂਦਾ, ਪਰ ਇਹਦੀ ਸੀਮਤ ਜਾਂ ਪੂਰੀ ਤਰ੍ਹਾਂ ਬਚਣ ਦੀ ਲੋੜ ਉਹਨਾਂ ਨੂੰ ਹੁੰਦੀ ਜਿਨ੍ਹਾਂ ਲੋਕਾਂ ਨੂੰ ਕੁਝ, ਜਿਵੇਂ ਆਪਾਂ ਗੱਲ ਕਰਾਂਗੇ, ਐਲਰਜੀ ਵਗੈਰਾ ਦੀ ਪ੍ਰੋਬਲਮ ਹੁੰਦੀ ਹੈ।
ਹਾਲਾਂਕਿ ਥੋੜ੍ਹੀ ਮਾਤਰਾ ਦੇ ਵਿੱਚ ਇਹ ਬਿਲਕੁਲ ਸੁਰੱਖਿਅਤ ਹੁੰਦਾ, ਪਰ ਲੋੜ ਤੋਂ ਜ਼ਿਆਦਾ ਕਿਉਂ ਨਹੀਂ ਇਹ ਨੁਕਸਾਨ ਵੀ ਸਿਹਤ ਦੇ ਉੱਪਰ ਕਰ ਸਕਦਾ। ਕਿ ਉਹ ਲੋਕ ਜਿਨ੍ਹਾਂ ਨੂੰ ਬਰੋਮੇਲੇਨ ਤੋਂ ਅਲਰਜੀ ਆ, ਅਗਰ ਤੁਹਾਨੂੰ ਅਨਾਨਾਸ ਅਤੇ ਬਰੋਮੇਲੇਨ ਤੋਂ ਅਲਰਜੀ ਹੈ ਤਾਂ ਇਹਦੇ ਤੋਂ ਪਰਹੇਜ਼ ਕਰੋ, ਕਿਉਂਕਿ ਜੇਕਰ ਅਨਾਨਾਸ ਖਾਣ ਤੋਂ ਬਾਅਦ ਤੁਹਾਨੂੰ ਖਾਰਿਸ਼ ਜਾਂ ਕੋਈ ਅਰਟੀਕੇਰੀਆ ਜਿਵੇਂ ਛਪਾਕੀ ਵਗੈਰਾ ਧੱਫੜ ਨਿਕਲ ਆਉਂਦੇ ਨੇ, ਜਾਂ ਸਾਹ ਚੜ੍ਹਨ ਦੀ ਤੁਹਾਨੂੰ ਤਕਲੀਫ ਆਉਂਦੀ ਹੈ, ਜਾਂ ਹੋਰ ਅਲਰਜੀ ਵਾਲੀਆਂ ਤੁਹਾਨੂੰ ਕੋਈ ਪ੍ਰਤੀਕਿਰਿਆਵਾਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਨੇ, ਲੱਛਣ ਦਿੰਦੇ ਨੇ, ਤੇ ਤੁਸੀਂ ਇੱਕ ਇਮੀਡੀਏਟ ਜਿਹੜੀ ਆਪਣੇ ਡਾਕਟਰ ਦੀ ਸਲਾਹ ਲਓ ਔਰ ਅੱਗੇ ਤੋਂ ਅਨਾਨਾਸ ਨੂੰ ਅਗਰ ਤੁਹਾਡਾ ਡਾਕਟਰ ਡਾਇਗਨੋਜ਼ ਕਰ ਦਿੰਦਾ ਕਿ ਤੁਹਾਨੂੰ ਐਲਰਜੀ ਅਨਾਨਾਸ ਤੋਂ ਹੈਗੀ ਹੈ, ਤਾਂ ਤੁਹਾਨੂੰ ਫਿਰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਹੁਣ ਜਿਹੜੀਆਂ ਗਰਭਵਤੀ ਔਰਤਾਂ ਜਾਂ ਬੱਚਿਆਂ ਨੂੰ ਦੁੱਧ ਪਿਲਾ ਰਹੀਆਂ ਨੇ ਜਿਹੜੀਆਂ ਔਰਤਾਂ, ਉਹਨਾਂ ਨੂੰ ਵੀ ਇਹਨੂੰ ਨਿਯਮਿਤ ਤੌਰ 'ਤੇ ਜਿਹੜੀ ਬਰੋਮੇਲੇਨ ਦਾ ਸੇਵਨ ਥੋੜ੍ਹਾ ਸਾਵਧਾਨੀ ਨਾਲ ਕਰਨਾ ਚਾਹੀਦਾ। ਜਾਂ ਗਰਭ ਅਵਸਥਾ ਦੌਰਾਨ ਬਰੋਮੇਲੇਨ ਸੁਰੱਖਿਅਤ ਹੈਗਾ ਜਾਂ ਨਹੀਂ ਹੈਗਾ, ਇਹ ਤੁਸੀਂ ਇੱਕ ਵਾਰੀ ਡਾਕਟਰ ਦੀ ਸਲਾਹ ਲੈ ਲਓ, ਕਿ ਉਸ ਸਮੇਂ ਦੇ ਉੱਪਰ ਵੀ ਕਈ ਵਾਰੀ ਇਹ ਨੁਕਸਾਨ ਕਰ ਸਕਦੇ। ਅਗਰ ਤੁਹਾਨੂੰ ਇਹਨਾਂ ਤੋਂ ਕੋਈ ਐਲਰਜੀ ਵਗੈਰਾ ਦੀ ਪ੍ਰੋਬਲਮ ਹੈਗੀ ਹੈ, ਕਿਉਂਕਿ ਜ਼ਿਆਦਾ ਅਗਰ ਐਲਰਜੀ ਦੀ ਜਾਂ ਕੋਈ ਹੋਰ ਪ੍ਰੋਬਲਮ ਆਏਗੀ ਤਾਂ ਫਿਰ ਉਹ ਮੈਡੀਸਨਸ ਲੈਣੀਆਂ ਪੈਂਦੀਆਂ, ਉਹ ਮੈਡੀਸਨ ਕਈ ਵਾਰੀ ਬੱਚੇ ਦੇ ਉੱਪਰ ਵੀ ਫਿਰ ਬੁਰਾ ਅਸਰ ਪਾਉਂਦੀਆਂ। ਇਸ ਕਰਕੇ ਇਹਨਾਂ ਲੋਕਾਂ ਨੂੰ, ਗਰਭਵਤੀ ਔਰਤਾਂ ਜਾਂ ਜਿਹੜੀਆਂ ਬੱਚੇ ਨੂੰ ਦੁੱਧ ਪਿਲਾ ਰਹੀਆਂ ਨੇ, ਉਹਨਾਂ ਨੂੰ ਬਿਲਕੁਲ ਧਿਆਨ ਦੇ ਨਾਲ ਇਹਦਾ ਹੀ ਡਾਕਟਰੀ ਸਲਾਹ ਦੇ ਨਾਲ ਹੀ ਵਰਤੋਂ ਕਰਨੀ ਚਾਹੀਦੀ ਹੈ। ਹੁਣ ਕੁਝ ਦਵਾਈਆਂ ਜਿਵੇਂ ਐਂਟੀਬਾਇਓਟਿਕਸ ਨੇ, ਉਹ ਵੀ ਬਰੋਮੇਲੇਨਸ ਜਾਂ ਅਮੋਕਸੀਲਿਨਸ ਅਮੋਕਸੀਸਿਲਿਨ ਦੀ ਦਵਾਈ ਅਸੀਂ ਲੈਂਦੇ ਹਾਂ, ਇਹਨਾਂ ਦੇ ਵੀ ਕੋਈ ਆਪਸ ਵਿੱਚ ਪਰਸਪਰ ਜਿਹੜੇ ਪ੍ਰਭਾਵ ਨੇ ਉਹ ਮੰਨੇ ਜਾਂਦੇ ਆ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਵੀ ਤੁਸੀਂ ਕੋਸ਼ਿਸ਼ ਕਰੋ, ਜਾਂ ਕੋਈ ਖੂਨ ਪਤਲਾ ਕਰਨ ਵਾਲੀਆਂ ਦਵਾਈਆਂ ਤੁਸੀਂ ਲੈਂਦੇ ਹੋ ਤਾਂ ਉਹਨਾਂ ਦਿਨਾਂ ਦੇ ਵਿੱਚ ਅਗਰ ਤੁਸੀਂ ਰੈਗੂਲਰ ਯੂਜ਼ ਕਰਦੇ ਹੋ ਤਾਂ ਡਾਕਟਰ ਦੀ ਸਲਾਹ ਲਓ, ਅਗਰ ਤੁਹਾਨੂੰ ਕੋਈ ਪਰੇਸ਼ਾਨੀ ਜ਼ਿਆਦਾ ਨਾ ਕਿਤੇ ਆ ਜਾਵੇ। ਇਸ ਕਰਕੇ ਹੋਰ ਵੀ ਕਈ ਤਰ੍ਹਾਂ ਦੇ ਤਰੀਕੇ ਨਾਲ ਇਹਦਾ ਜਿਹੜਾ ਅਸੀਂ ਸੇਵਨ ਕਰ ਸਕਦੇ ਹਾਂ। ਥੋੜ੍ਹੀ ਮਾਤਰਾ ਦੇ ਵਿੱਚ ਬਿਲਕੁਲ ਸੇਫ ਹੈ, ਲੋੜ ਤੋਂ ਜ਼ਿਆਦਾ ਨਾ ਖਾਓ। ਅਗਰ ਕੋਈ ਮੁਸ਼ਕਿਲ ਆ ਤਾਂ ਡਾਕਟਰ ਦੀ ਸਲਾਹ ਲਓ, ਖਾਸ ਕਰਕੇ ਜਿਨ੍ਹਾਂ ਨੂੰ ਅਲਰਜੀ ਹੁੰਦੀ ਹੈ ਕਿਸੇ ਵੀ ਭੋਜਨ ਤੋਂ ਜਾਂ ਅਨਾਨਾਸ ਤੋਂ ਜੇ ਨਿਸ਼ਾਨੀਆਂ ਆ ਜਾਂਦੀਆਂ ਨੇ ਕੋਈ ਅਲਰਜੀ ਦੀਆਂ, ਜਾਂ ਕੁਛ ਦਵਾਈਆਂ ਲੈ ਲੈ ਰਹੇ ਨੇ ਜਿਹੜੇ ਲੋਕ, ਜਾਂ ਉਹ ਔਰਤਾਂ ਜਿਹੜੀਆਂ ਗਰਭਵਤੀ ਨੇ ਜਾਂ ਜਿਹੜੀਆਂ ਬੱਚਿਆਂ ਨੂੰ ਦੁੱਧ ਪਿਲਾ ਰਹੀਆਂ ਨੇ, ਉਹਨਾਂ ਨੂੰ ਇੱਕ ਵਾਰੀ ਆਪਣੇ ਸਿਹਤ ਜਿਹੜੇ ਤੁਸੀਂ ਸਲਾਹ ਲੈਂਦੇ ਹੋ ਡਾਕਟਰ ਦੀ, ਡਾਇਟੀਸ਼ੀਅਨ ਦੀ, ਉਹਨਾਂ ਦੀ ਸਲਾਹ ਲੈ ਕੇ ਫਿਰ ਇਹਦੀ ਵਰਤੋਂ ਕਰੋ। ਅਦਰਵਾਈਜ਼ ਇਹ ਆਮ ਲੋਕਾਂ ਲਈ ਜਿਹੜੀ ਥੋੜ੍ਹੀ ਮਾਤਰਾ ਦੇ ਵਿੱਚ ਵਧੀਆ ਹੁੰਦਾ, ਕੋਈ ਇੰਨਾ ਮਾੜਾ ਨਹੀਂ ਹੁੰਦਾ। ਉਹ ਇਹਦੇ ਸਾਈਡ ਇਫੈਕਟ ਦੇ ਤੌਰ 'ਤੇ ਕਈ ਵਾਰੀ ਉਲਟੀਆਂ ਵੀ ਆ ਸਕਦੀਆਂ, ਜਿਨ੍ਹਾਂ ਨੂੰ ਸੂਟ ਨਹੀਂ ਕਰਦਾ, ਲੂਜ਼ ਮੋਸ਼ਨ ਲੱਗ ਸਕਦੇ ਆ, ਦਿਲ ਦੀ ਧੜਕਣ ਤੇਜ਼ ਹੋ ਸਕਦੀ ਆ, ਪੇਟ ਖਰਾਬ ਹੋ ਸਕਦਾ, ਸਿਰ ਦਰਦ ਹੋ ਸਕਦਾ, ਮਸਲ ਦੇ ਵਿੱਚ ਪੇਨ, ਚੱਕਰ ਆਉਣੇ, ਸੁਸਤੀ ਜਾਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਆ ਸਕਦੀਆਂ ਨੇ, ਕਿਉਂਕਿ ਇਹ ਇੰਨਾ ਕੁ ਥੋੜ੍ਹਾ ਇਹਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਕੋਈ ਵੀ ਫਰੂਟ ਆ ਉਹ ਅਸੀਂ ਲੋੜ ਤੋਂ ਜ਼ਿਆਦਾ ਖਾਵਾਂਗੇ ਤਾਂ ਉਹ ਵੀ ਸਾਨੂੰ ਮਾੜਾ, ਔਰ ਜਿਹਨੂੰ ਸੂਟ ਕਰਦਾ ਵੀ ਆ ਉਹ ਬੜੀ ਲੋੜੀਂਦੀ ਮਾਤਰਾ ਦੇ ਵਿੱਚ ਜਿੰਨਾ ਕੁ ਐਡਵਾਈਸ ਕੀਤਾ ਜਾਂਦਾ ਮਾਹਿਰਾਂ ਵੱਲੋਂ ਓਨਾ ਕੁ ਇਹਨੂੰ ਖਾਧਾ ਜਾਵੇ, ਜਿੰਨਾ ਕੁ ਤੁਹਾਡਾ ਸਰੀਰ ਡਾਈਜੈਸਟ ਕਰ ਸਕਦਾ। ਸੋ ਉਮੀਦ ਹੈ ਕਿ ਇਹ ਉਪਰਾਲਾ ਤੁਹਾਨੂੰ ਚੰਗਾ ਲੱਗਦਾ ਹੋਏਗਾ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ ਅਗਰ ਤੁਹਾਨੂੰ ਠੀਕ ਲੱਗਦਾ, ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰਕੇ ਗਰੁੱਪਾਂ ਦੇ ਵਿੱਚ ਜਿਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ ਮੇਰੀ ਸਪੋਰਟ ਤਾਂ ਜ਼ਰੂਰ ਕਰੋ। ਅਗਰ ਮੇਰੇ ਸਬਸਕ੍ਰਾਈਬਰ ਵੱਧ ਸਕਦੇ ਨੇ ਤਾਂ ਜ਼ਰੂਰ ਵਧਾਓ, ਤੁਹਾਡੀ ਮਿਹਰਬਾਨੀ ਹੋਵੇਗੀ। ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਕੋਈ ਪ੍ਰੋਗਰਾਮ ਇਸੇ ਤਰ੍ਹਾਂ ਜਿੰਨੀ ਕੁ ਮੇਰੀ ਮੱਤ ਆ, ਬੁੱਧ ਆ, ਜਿੰਨੀ ਕੁ ਮੈਂ ਸਟੱਡੀ ਕੀਤੀ ਹੈ, ਉਹ ਖੋਜਾਂ ਦੇ ਆਧਾਰਿਤ, ਮੈਂ ਆਪਣੇ ਕੋਲੋਂ ਕੁਝ ਵੀ ਐਡ ਨਹੀਂ ਕਰਦਾ। ਜੋ ਖੋਜਾਂ ਨੇ, ਜੋ ਮੈਂ ਪੜ੍ਹਿਆ, ਜੋ ਮੈਂ ਗੁੜਿਆ, ਜੋ ਮੇਰੀ ਜ਼ਿੰਦਗੀ ਦਾ ਤਜਰਬਾ, ਉਸ ਦੇ ਅਕੋਰਡਿੰਗਲੀ ਹੀ ਮੈਂ ਗੱਲ ਕਰਦਾ ਹੁੰਦਾ। ਅਗਰ ਤੁਸੀਂ ਕੋਈ ਪ੍ਰਸ਼ਨ ਪੁੱਛਣਾ ਚਾਹੋ ਤਾਂ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ। ਮੈਂ ਕੋਸ਼ਿਸ਼ ਕਰਾਂਗੀ ਕਿ ਵਿਗਿਆਨਕ ਤਰੀਕੇ ਦੇ ਨਾਲ ਬਿਲਕੁਲ ਮੈਡੀਕਲ ਪ੍ਰੋਫੈਸ਼ਨ ਦੇ ਅਕੋਰਡਿੰਗਲੀ ਤੁਹਾਨੂੰ ਸਲਾਹ ਦੇ ਸਕਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।